साहिब में एक यानी इजलास किया था, उस दौरान
ਪੰਜਾਬੀ 'ਚ ਬੋਲਣਾ ਮੈਂ।
ਪੰਜਾਬੀ ਸਰ, ਜਿਹੜਾ ਇਜਲਾਸ ਹੋਇਆ ਸੀ ਕੱਲ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਉੱਥੇ ਕੱਲ ਪ੍ਰਤਾਪ ਸਿੰਘ ਬਾਜਵਾ ਬੜੇ ਐਲੀਗੇਸ਼ਨ ਲਾਉਂਦੇ ਹੋਏ ਨਜ਼ਰ ਆਏ ਨੇ ਕੇਂਦਰ।
ਸਭ ਤੋਂ ਪਹਿਲਾਂ ਤੇ ਅੱਜ ਦੇ ਸ਼ਹੀਦੀ ਦਿਹਾੜੇ ਤੇ ਨੌਵੇਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਤ ਸ਼ਤ ਨਮਨ ਹੈ। ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਪ੍ਰਤੀ ਵੀ ਸ਼ਤ ਸ਼ਤ ਨਮਨ ਕਰਦੇ ਹੋਏ, ਕੱਲ ਪੰਜਾਬ ਦੀ ਵਿਧਾਨ ਸਭਾ ਸ਼੍ਰੀ ਅਨੰਦਪੁਰ ਸਾਹਿਬ ਦੇ ਅੰਦਰ ਸਰਕਾਰ ਦੁਆਰਾ ਆਯੋਜਿਤ ਹੋਈ, ਲੇਕਿਨ ਗੁਰੂਆਂ ਦੀ ਪਵਿੱਤਰ ਨਗਰੀ ਦੇ ਅੰਦਰ ਜਿੱਥੇ ਖਾਲਸਾ ਦੀ ਸਿਰਜਣਾ ਹੋਈ ਹੋਏ, ਤਵੱਕੋ ਤੇ ਇਹ ਕੀਤੀ ਜਾ ਰਹੀ ਸੀ ਕਿ ਉੱਥੇ ਜਿਸ ਮਕਸਦ ਨੂੰ ਲੈ ਕੇ, ਜਿਹੜਾ ਸੰਦੇਸ਼ ਦੇਣ ਦੇ ਲਈ ਸਪੈਸ਼ਲ ਸਦਨ ਉੱਥੇ ਬੁਲਾਇਆ ਹੈ, ਉਹਨਾਂ ਗੁਰੂਆਂ ਨੂੰ, ਸਨਾਤਨ ਦੇ ਰਾਖੇ ਨੂੰ, ਹਿੰਦ ਦੀ ਚਾਦਰ ਨੂੰ ਸ਼ਰਧਾਂਜਲੀ ਦਿੰਦੇ ਹੋਏ ਕੋਈ ਵੀ ਰਾਜਨੀਤਿਕ ਗੱਲ ਨਹੀਂ ਹੋਏਗੀ। ਲੇਕਿਨ ਕਾਂਗਰਸ ਮਜਬੂਰ ਹੈ ਮੈਨੂੰ ਲੱਗਦਾ। ਕਾਂਗਰਸ ਦੀ ਮਾਨਸਿਕਤਾ ਔਰ ਸਰਕਾਰ ਦੀ ਮਾਨਸਿਕਤਾ ਵੀ ਇੱਕੋ ਤਰ੍ਹਾਂ ਦੀ ਹੈ ਔਰ ਉਸ ਪਵਿੱਤਰ ਦਿਹਾੜੇ ਨੂੰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਮਰਿਆਦਾਵਾਂ ਦਾ ਉਲੰਘਣ ਵੀ ਕੀਤਾ ਹੈ, ਮਕਸਦ ਤੋਂ ਦੂਰ ਗਏ ਨੇ। ਕਾਂਗਰਸ ਔਰ ਕਾਂਗਰਸ ਦੇ ਨੇਤਾ ਐਲਓਪੀ ਪ੍ਰਤਾਪ ਬਾਜਵਾ ਉੱਦਾਂ ਤਾਂ ਸਾਡੇ ਭਰਾ ਨੇ, ਲੇਕਿਨ ਮੈਨੂੰ ਲੱਗਦਾ ਕਿ ਉੱਪਰ ਵਾਲਿਆਂ ਨੂੰ ਖੁਸ਼ ਕਰਨ ਦੇ ਚੱਕਰ 'ਚ ਉਹ ਗੱਲ ਜਗ੍ਹਾ ਜਿਹੜੀ ਚੁਣੀ ਉਹਨਾਂ ਨੇ ਆਪਣੀ ਗੱਲ ਕਹਿਣ ਲਈ, ਉਹ ਪੂਰੀ ਤਰ੍ਹਾਂ ਨਾਲ ਤੱਥਿਆਂ ਤੋਂ ਦੂਰ ਵੀ ਸੀ ਔਰ ਮਰਿਆਦਾ ਦਾ ਉਲੰਘਣ ਵੀ ਸੀ। ਮੇਰਾ ਇਹ ਕਹਿਣਾ ਹੈ, ਉਹ ਬੋਲਦੇ ਬੋਲਦੇ ਬੋਲ ਗਏ ਕਿ ਪੰਜਾਬ ਜਿਹੜਾ ਉਹ ਰਾਸ਼ਟਰਪਤੀ ਰਾਜ ਦੀ ਓਰ ਅੱਗੇ ਵਧ ਰਿਹਾ। ਅੱਛਾ, ਬੋਲ ਕੌਣ ਰਿਹਾ? ਛੱਜ ਤੇ ਬੋਲੇ ਛਾਨਣੀ ਕੀ ਬੋਲੇ। ਬਾਜਵਾ ਸਾਹਿਬ, ਕਾਂਗਰਸ ਦਾ ਇਤਿਹਾਸ ਅਗਰ ਯਾਦ ਨਹੀਂ ਹੈ ਤੇ ਪੜ੍ਹ ਲਓ, ਆਪਣੇ ਮੰਜੇ ਥੱਲੇ ਸੋਟਾ ਮਾਰ ਲਓ ਚੰਗੀ ਤਰ੍ਹਾਂ ਨਾਲ। ਇਹ ਉਹ ਕਾਂਗਰਸ ਹੈ ਜਿਨ 1952 ਤੋਂ ਲੈ ਕੇ 1996 ਦੇ ਵਿਚਕਾਰ 7 ਵਾਰ ਲੋਕਤਾਂਤਰਿਕ ਬਣੀਆਂ ਹੋਈਆਂ ਸਰਕਾਰਾਂ ਨੂੰ ਤੋੜਿਆ। ਅਗਰ ਲੋਕਤੰਤਰ ਦਾ ਘਾਣ ਕਿਸੇ ਨੇ ਕੀਤਾ ਹੈ ਤੇ ਉਹ ਕਾਂਗਰਸ ਨੇ ਕੀਤਾ ਹੈ। ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਰਾਸ਼ਟਰਪਤੀ ਰਾਜ ਦੇ ਵਿਰੋਧ 'ਚ ਸਵਰ ਉਠਾਉਣ ਵਾਲੀ ਪਾਰਟੀ ਹੈ ਔਰ ਜਦ ਦੇ ਨਰਿੰਦਰ ਭਾਈ ਮੋਦੀ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ, ਅਸੀਂ ਹਮੇਸ਼ਾ ਲੋਕਤੰਤਰ ਦੇ ਉੱਤੇ ਪਹਿਰਾ ਦਿੱਤਾ। ਦੂਜੀ ਗੱਲ, ਕੱਲ ਪਵਿੱਤਰ ਸਦਨ ਦੇ ਅੰਦਰ ਸ਼ਰਧਾਂਜਲੀ ਦੇਣ ਦੀ ਜਗ੍ਹਾ ਇਹ ਤਿੰਨੇ ਹੀ ਪਾਰਟੀਆਂ, ਚਾਹੇ ਅਕਾਲੀ ਹੋਣ, ਚਾਹੇ ਕਾਂਗਰਸ ਹੋਏ, ਚਾਹੇ ਆਮ ਆਦਮੀ ਪਾਰਟੀ ਹੋਏ, ਮੈਨੂੰ ਲੱਗਦਾ ਬੀਜੇਪੀ ਕੋਲੋਂ ਬੜੇ ਡਰੇ ਹੋਏ ਨੇ, ਸਹਿਮੇ ਹੋਏ ਨੇ ਬੀਜੇਪੀ ਦੇ ਵਿਕਾਸ ਨੂੰ ਲੈ ਕੇ, ਬੀਜੇਪੀ ਦੀ ਪੰਜਾਬ 'ਚ ਵੱਧਦੀ ਹੋਈ ਹੋਂਦ ਨੂੰ ਲੈ ਕੇ ਫਟਾਫਟ ਇਕੱਠੇ ਹੋ ਜਾਂਦੇ ਨੇ। ਚੰਡੀਗੜ੍ਹ ਨੂੰ ਕੀ ਹੋਇਆ ਨਾ, ਚੰਡੀਗੜ੍ਹ ਦੇ ਉੱਤੇ ਬੀਜੇਪੀ ਦਾ ਸਟੈਂਡ ਸਭ ਪੰਜਾਬ ਦਾ ਬੜੀ ਦੇਰ ਤੋਂ ਸਪਸ਼ਟ ਹੈ। ਮੈਂ 2012 'ਚ ਵੀ ਐਮਐਲਏ ਸੀ, ਤਾਂ ਵੀ ਸਦਨ ਦੇ ਪਟਲ ਤੇ ਬੀਜੇਪੀ ਨੇ ਆਪਣਾ ਸਟੈਂਡ, ਅੱਜ ਤੱਕ ਬੀਜੇਪੀ ਐਸੀ ਪਾਰਟੀ ਹੈ, ਪਾਣੀ ਦਾ ਮਾਮਲਾ ਹੋਏ, ਚੰਡੀਗੜ੍ਹ ਦਾ ਮਾਮਲਾ ਹੋਏ, ਯੂਨੀਵਰਸਿਟੀ ਦਾ ਮਾਮਲਾ ਹੋਏ, ਅਸੀਂ ਬਾਰ-ਬਾਰ ਕਲੀਅਰ ਕਰ ਚੁੱਕੇ ਹਾਂ ਕਿ ਪੰਜਾਬ ਦੇ ਹਿੱਤਾਂ ਨੂੰ ਕਿਸੇ ਵੀ ਕੀਮਤ ਤੇ ਘਾਤ ਨਹੀਂ ਲੱਗਣ ਦਿੱਤਾ ਜਾਏਗਾ, ਅਸੀਂ ਪੂਰੀ ਤਰ੍ਹਾਂ ਉਹਦੇ ਨਾਲ ਖੜੇ ਹਾਂ। ਇਹਦੇ ਬਾਵਜੂਦ ਵੀ ਰਾਜਨੀਤੀ ਕਰਨ ਲਈ ਉਹ ਦਿਹਾੜਾ ਕਿਹੜਾ ਚੁਣ ਰਹੇ ਨੇ, ਦਿਨ ਕਿਹੜਾ ਚੁਣ ਰਹੇ ਨੇ, ਜਿੱਥੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਨਮਨ ਕਰਨਾ ਸੀ, ਇਤਿਹਾਸ ਨੂੰ ਯਾਦ ਕਰਨਾ ਸੀ, ਕਿਉਂ ਬਲੀਦਾਨ ਹੋਇਆ, ਕਿਹਦੇ ਲਈ ਬਲੀਦਾਨ ਹੋਇਆ ਔਰ ਕਿਹਨਾਂ ਕਿਹਨਾਂ ਨੇ ਬਲੀਦਾਨ ਦਿੱਤਾ, ਇਹ ਆਪਣੀ ਰਾਜਨੀਤੀ ਕਰ ਰਹੇ ਨੇ। ਮੈਨੂੰ ਲੱਗਦਾ ਇਹ ਤੋਂ ਮੁੱਖ ਮੰਤਰੀ ਨੂੰ ਵੀ ਬਾਜ਼ ਆਉਣਾ ਚਾਹੀਦਾ ਸੀ, ਮੁੱਖ ਮੰਤਰੀ ਨੂੰ ਵੀ ਬਾਜ਼ ਆਉਣਾ ਚਾਹੀਦਾ ਸੀ। ਇਸ ਕਰਕੇ ਮੇਰਾ ਕੇਵਲ ਇਤਨਾ ਕਹਿਣਾ ਕਿ ਪਵਿੱਤਰਤਾ ਰੱਖਣੀ ਚਾਹੀਦੀ ਸੀ, ਉਹ ਪਵਿੱਤਰਤਾ ਕਿਤੇ ਨਾ ਕਿਤੇ ਭੰਗ ਹੋਈ ਹੈ। ਔਰ ਜਿਹੜੀਆਂ ਕੱਲ ਘੋਸ਼ਣਾ ਵੀ ਮੁੱਖ ਮੰਤਰੀ ਜੀ ਨੇ ਕੀਤੀ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਆਪਣਾ ਤਲਵੰਡੀ ਸਾਬੋ ਔਰ ਸ਼੍ਰੀ ਅੰਮ੍ਰਿਤਸਰ, ਬੀਜੇਪੀ ਦਾ ਬੜਾ ਸਾਫ਼ ਮੰਨਣਾ, ਪੰਜਾਬ ਦੀ ਰਾਜਨੀਤਿਕ ਰਾਜਧਾਨੀ ਚੰਡੀਗੜ੍ਹ ਹੈ, ਪਰ ਸਾਂਸਕ੍ਰਿਤਿਕ ਔਰ ਧਾਰਮਿਕ ਰਾਜਧਾਨੀ ਅੰਮ੍ਰਿਤਸਰ ਹੈ। ਦੋ ਸ਼ਹਿਰਾਂ ਦੇ ਉੱਤੇ ਜਿਹੜੀ ਘੋਸ਼ਣਾ, ਉਹ ਤਾਂ ਸਿੱਧੀ ਸਿੱਧੀ ਸਮਝ ਆ ਰਹੀ ਹੈ ਕਿ ਇਹਨੂੰ ਧਾਰਮਿਕ ਸ਼ਹਿਰ ਹੋਣ ਦੇ ਕਾਰਨ ਹੋਲੀ ਸਿਟੀ ਦਾ ਦਰਜਾ ਦੇ ਕੇ ਇੱਥੇ ਮੀਟ ਦੀਆਂ ਦੁਕਾਨਾਂ, ਸ਼ਰਾਬ ਦੀਆਂ ਦੁਕਾਨਾਂ, ਬੀੜੀ ਸਿਗਰਟ ਬੰਦ ਕਰਾਂਗੇ। ਲੇਕਿਨ ਅੰਮ੍ਰਿਤਸਰ ਨੂੰ ਲੈ ਕੇ ਮੈਨੂੰ ਲੱਗਦਾ ਗੋਲਮੋਲ ਹੋ ਗਿਆ ਮਾਮਲਾ। ਸ਼੍ਰੀ ਦਰਬਾਰ ਸਾਹਿਬ ਦੇ ਗਲਿਆਰਾ ਜਿਹੜਾ ਬਣਿਆ ਹੋਇਆ, ਉਹਦੇ ਅੰਦਰ ਤੇ ਆਲਰੇਡੀ ਨਾ ਹੀ ਸ਼ਰਾਬ ਦੀ ਦੁਕਾਨ ਹੈ, ਨਾ ਹੀ ਸਿਗਰਟ ਬੀੜੀ ਦੀ, ਨਾ ਹੀ ਉਹ ਹੈ। ਉਹਨੂੰ ਮੁੱਖ ਮੰਤਰੀ ਜੀ ਨੇ ਕ੍ਰੈਡਿਟ ਲੈਣ ਦੇ ਚੱਕਰ 'ਚ ਨਾ ਗੋਲਮੋਲ ਕੀਤਾ। ਮੇਰਾ ਇਹ ਕਹਿਣਾ ਹੈ, ਅੰਮ੍ਰਿਤਸਰ ਸ਼੍ਰੀ ਦੁਰਗਿਆਣਾ ਮੰਦਿਰ ਵੀ ਹੈ, ਉੱਥੇ ਸ਼੍ਰੀ ਰਾਮ ਤੀਰਥ ਵੀ ਹੈ, ਉਹ ਹੋਲੀ ਸਿਟੀ ਕਰਨੀ ਹੈ ਤੇ ਪੂਰਨ ਰੂਪ 'ਚ ਕਰੋ ਔਰ ਐਵੇਂ ਕੇਵਲ ਵਾਹ ਵਾਹ ਲਈ ਨਾ ਕਰੋ। ਤੁਹਾਡਾ ਕੋਈ ਕੁਐਸਚਨ ਹੈ ਦੱਸੋ।
ਹੁਣ ਉਹ ਕਹਿੰਦੇ ਜੀ ਵਾਲਡ ਸਿਟੀ ਜਿਹੜੀ ਆ ਅੰਮ੍ਰਿਤਸਰ ਦੇ ਵਿੱਚ, ਯਾਨੀ ਜਿਹੜਾ ਪੁਰਾਣਾ ਅੰਮ੍ਰਿਤਸਰ ਸ਼ਹਿਰ ਹੁੰਦਾ ਸੀ, ਉਸ ਦੇ ਵਿੱਚ ਸਾਰਿਆਂ ਨੂੰ ਪਵਿੱਤਰ ਘੋਸ਼ਿਤ ਕਰ ਦਿੱਤਾ ਗਿਆ, ਉਸ ਦੇ ਵਿੱਚ ਹੁਣ ਪ੍ਰਤੀਬੰਧ ਜਾਰੀ ਰਹਿਣਗੇ।
ਤੁਸੀਂ ਜਰਾ ਉਹਨਾਂ ਦਾ ਬਿਆਨ ਕੱਲ ਦਾ ਉਹ ਪਟਲ ਤੇ ਜਿਹੜਾ ਬੋਲਿਆ, ਉਹ ਕਨਫਿਊਜ਼ਨ ਕ੍ਰੀਏਟ ਕਰਦਾ। ਅਗਰ ਉਹ ਇਹਨੂੰ ਕਲੀਅਰ ਕਰਨ ਕਿ ਉਹਦਾ ਦਾਇਰਾ ਕਿੰਨਾ ਕੁ ਵਧਾਇਆ, ਉਹ ਜਿਹੜੇ ਆ ਜਾਂਦਾ ਹੈ ਨੋਟੀਫਿਕੇਸ਼ਨ ਤੋਂ ਪਤਾ ਲੱਗੂਗਾ ਨਾ ਉਹ।
ਸਪੀਕਰ ਸਾਹਿਬ ਨੇ ਖੁਦ ਇੱਕ ਅੱਜ ਵੀ ਕਿਹਾ ਜਾ ਰਿਹਾ ਹੈ ਕਿ ਕੋਈ ਵੱਡੀ ਅਨਾਉਂਸਮੈਂਟ ਕੀਤੀ ਜਾ ਸਕਦੀ ਹੈ, ਇਹ ਵੀ ਅਟਕਲਾਂ ਲਾਈਆਂ ਜਾ ਰਹੀਆਂ
ਆਨੰਦਪੁਰ ਵਾਲਿਆਂ ਨੂੰ ਬੜੀ ਉਮੀਦ ਸੀ
ਜ਼ਿਲ੍ਹਾ ਬਣਾਉਣ ਦੀ।
ਨਹੀਂ, ਮੈਂ ਜ਼ਿਲ੍ਹੇ ਦੀ ਗੱਲ ਨਹੀਂ ਕਰ ਰਿਹਾ ਕਿ ਐਡਾ ਵੱਡਾ 350 ਸਾਲਾ ਸ਼ਹੀਦੀ ਦਾ ਮਨਾ ਰਹੇ ਹਾਂ ਆਪਾਂ। ਔਰ ਅਨੰਦਪੁਰ ਵਾਲੇ ਸੋਚ ਕੇ ਬੈਠੇ ਸੀ ਕਿ ਕੋਈ ਵੱਡੇ ਪ੍ਰੋਜੈਕਟ, ਕੋਈ ਵੱਡੀ ਗੱਲ ਜਿਹਦੇ ਨਾਲ ਉਸ ਖੇਤਰ ਦੀ ਜੀਵਨ ਸਤਰ ਦੇ ਅੰਦਰ ਉੱਚਾ ਚੁੱਕਦਾ ਵਿਕਾਸ ਦੀ ਕੋਈ ਗੱਲ ਹੁੰਦੀ, ਉਹ ਨਹੀਂ ਕਰ ਪਾਏ ਔਰ ਨਿਰਾਸ਼ ਹੋਏ ਨੇ ਲੋਕੀ ਉੱਥੇ। ਦੂਜੇ ਪਾਸੇ ਜਦੋਂ ਜਦੋਂ ਕੋਈ 300 ਸਾਲਾ ਆਇਆ, ਕੋਈ ਨਾ ਕੋਈ ਦਿਹਾੜਾ ਆਇਆ, ਚਾਹੇ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਰਹੀ ਹੋਏ, ਕੋਈ ਨਾ ਕੋਈ ਘੋਸ਼ਣਾਵਾਂ ਕੇਂਦਰ ਵੱਲੋਂ ਵੱਡੀਆਂ ਵੱਡੀਆਂ ਹੋਈਆਂ ਔਰ ਉਹਨਾਂ ਨੂੰ ਉਹਨਾਂ ਨੇ ਪੂਰਾ ਕੀਤਾ। ਲੇਕਿਨ ਪੰਜਾਬ ਦੀ ਸਰਕਾਰ ਨੇ ਤੋਂ ਨਿਰਾਸ਼ਾ ਜਿਹੜੀ ਆ ਹੱਥ ਲੱਗੀ ਹੈ। ਔਰ ਮੇਰਾ ਇਹ ਮੰਨਣਾ ਹੈ ਕਿ ਇਹ ਵਿਸ਼ੁੱਧ ਧਾਰਮਿਕ ਔਰ ਸ਼ਹੀਦਾਂ ਨੂੰ ਯਾਦ ਕਰਨ ਦਾ ਦਿਹਾੜਾ ਸੀ, ਇਹਦੇ ਤੇ ਰਾਜਨੀਤੀ ਕਰਨਾ ਦੁਰਭਾਗਯਪੂਰਨ ਹੈ। ਕੁਝ ਜਗ੍ਹਾਵਾਂ ਨੂੰ ਤੇ ਛੱਡ ਦੇਣਾ ਚਾਹੀਦਾ ਰਾਜਨੀਤੀ ਕਰਨ ਨੂੰ। ਵਿਧਾਨ ਸਭਾ ਦਾ ਅਖਾੜਾ, ਝੂਠ ਦੇ ਝੂਠ ਦੇ ਕਈ ਪ੍ਰਸਤਾਵ ਤੁਸੀਂ ਲੈ ਕੇ ਆਉਂਦੇ ਹੋ ਬਾਅਦ ਚ, ਜਿਹਦਾ ਕੋਈ ਰਿਜ਼ਲਟ ਨਹੀਂ ਨਿਕਲਦਾ। ਕਮ ਸੇ ਕਮ ਗੁਰੂ ਤੇਗ ਬਹਾਦਰ ਜੀ ਦੀ ਔਰ ਸ਼ਹੀਦਾਂ ਦੀ ਆੜ ਨਹੀਂ ਲੈਣੀ ਚਾਹੀਦੀ ਸੀ, ਇਹ ਮੇਰਾ ਕਹਿਣਾ ਹੈ।
ਸ਼ਰਮਾ ਜੀ, ਇੱਕ ਚੰਡੀਗੜ੍ਹ ਯੂਨੀਵਰਸਿਟੀ ਨੂੰ ਲੈ ਕੇ ਬੜਾ ਵਿਵਾਦ ਹੋ ਰਿਹਾ, ਕਹਿੰਦੇ ਸੀਨੇਟ ਦੀ ਕਹਿੰਦੇ ਚੋਣ ਨਹੀਂ ਕਰਾਈ ਜਾ ਰਹੀ, ਕਿਸ ਤਰ੍ਹਾਂ ਹੈ ਸਰ?
ਅਸ਼ਵਨੀ ਜੀ, ਕੱਲ ਉਹਨਾਂ ਨੇ ਵੱਡੀ ਕਾਲ ਦਿੱਤੀ ਹੈ। ਤੁਸੀਂ ਆਪਣਾ
ਐਸਾ ਕਿ ਇੱਕ ਪ੍ਰੋਸੀਜਰ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦ ਚੋਣ ਦੀ ਘੋਸ਼ਣਾ ਜਿਹੜੀ ਹੈ ਹੋਣ ਵਾਲੀ ਹੈ। ਔਰ ਕਿਤੇ ਵੀ ਕੇਂਦਰ ਦੀ ਨੀਅਤ ਕਿਸੇ ਨੂੰ ਧਿਆਨ ਦੀ ਨਹੀਂ ਹੈ। ਲੇਕਿਨ ਮੈਂ ਐਵੇਂ ਲਾਈਟ ਮੂਡ ਜੀ ਇੱਕ ਗੱਲ ਕਹਿਣਾ, ਚੰਡੀਗੜ੍ਹ ਦੇ ਅੰਦਰ ਤੇ ਚੋਣ ਹੋ ਜਾਏਗੀ ਔਰ ਉਹਦੀ ਘੋਸ਼ਣਾ ਵੀ ਹੋ ਜਾਏਗੀ, ਉਹਦਾ ਜੋ ਪ੍ਰੋਸੀਜਰ ਹੁੰਦਾ ਉਹਨੂੰ ਅਡਾਪਟ ਵੀ ਹੋ ਜਾਏਗਾ। ਚੰਡੀਗੜ੍ਹ ਦਾ ਸਿਸਟਮ ਅੱਛਾ ਹੈ ਨਾ, Punjab university ਦਾ ਸਿਸਟਮ ਅੱਛਾ ਹੈ ਨਾ, ਇਹਦਾ ਮਤਲਬ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦਾ ਮੁੱਖ ਮੰਤਰੀ ਜੀ ਜਰਾ ਅੱਗੇ ਆ ਕੇ ਪੰਜਾਬ ਦੀਆਂ ਯੂਨੀਵਰਸਿਟੀਆਂ 'ਚ ਵੀ ਉਹਨੂੰ ਲਾਗੂ ਕਰਾਉਣ।
Punjab University.
ਉੱਥੇ ਤੇ ਸਟੂਡੈਂਟ ਦੇ ਚੁਣਾਵ ਤੱਕ ਬੰਦ ਕਰਤੇ ਦੇ ਤੁਸੀਂ, ਚਾਹੇ ਪੰਜਾਬੀ ਯੂਨੀਵਰਸਿਟੀ ਹੋਏ, ਚਾਹੇ ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਏ, ਚਾਹੇ ਫਰੀਦਾ ਬਾਬਾ ਫਰੀਦ, ਉੱਥੇ ਤੇ ਤੁਸੀਂ ਸਾਰੀਆਂ ਨੋਮੀਨੇਸ਼ਨ ਕਰਦੇ ਹੋ ਸਾਰੀਆਂ ਪੋਸਟਾਂ, ਸੈਨੇਟ ਸੁਨੇਟ ਕੁਝ ਨਹੀਂ ਹੈ।
Guru Nanak Dev University. Farid Baba Farid. ਸਾਰੀਆਂ ਨੋਮੀਨੇਟਡ।
ਮੈਂ ਕਹਿੰਦਾ ਇਹ ਸੁੰਦਰ ਜਿਹੜਾ ਪ੍ਰੋਸੈਸ ਹੈ ਇਹ ਪੂਰੇ ਪੰਜਾਬ 'ਚ ਲਾਗੂ ਹੋਏ, ਇਹ ਬੀਜੇਪੀ ਦੀ ਡਿਮਾਂਡ ਹੈ। ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦਾ ਚੁਣਾਵ ਹੋਏਗਾ, ਹਰ ਹਾਲਤ 'ਚ ਹੋਏਗਾ। ਇਹਦੇ ਉੱਤੇ ਰਾਜਨੀਤੀ ਕਰਨ ਤੋਂ ਵੀ ਬਾਜ਼ ਆਓ। ਵਿਦਿਆਰਥੀਆਂ ਦਾ ਮਾਮਲਾ ਵਿਦਿਆਰਥੀਆਂ ਤੱਕ ਰਹਿਣ ਦਿਓ। ਹਰ ਵੇਲੇ ਪੰਜਾਬ ਦੀਆਂ ਭਾਵਨਾਵਾਂ ਨਾਲ ਖੇਲਣਾ, ਪੰਜਾਬ ਦੀਆਂ ਭਾਵਨਾ ਦੀ ਆੜ ਲੈ ਕੇ ਨਾਕਾਮੀਆਂ ਛਪਾਣਾ ਬੰਦ ਕਰਨ, ਔਰ ਨਹੀਂ ਤੇ ਕਾਂਗਰਸ ਤਾਂ ਫਸੀ ਹੈ। ਅਗਰ ਅੱਜ ਇਹ ਮਸਲੇ ਹੈਗੇ ਨੇ, ਅਗਰ ਪਾਣੀ ਦਾ ਮਸਲਾ ਹੈ, ਅਗਰ ਚੰਡੀਗੜ੍ਹ ਪੰਜਾਬ ਦਾ ਅਧਿਕਾਰ ਹੋਣ ਦੇ ਬਾਵਜੂਦ ਵੀ ਪੰਜਾਬ ਦਾ ਹਿੱਸਾ ਨਹੀਂ ਬਣ ਪਾਇਆ, ਕੌਣ ਦੋਸ਼ੀ ਉਹਦੇ ਲਈ? ਕਿਹਦੀ ਸਰਕਾਰ ਸੀ ਉਸ ਵੇਲੇ? ਕਿਆ ਪ੍ਰਤਾਪ ਬਾਜਵਾ ਉਹਦੇ ਲਈ ਮਾਫੀ ਮੰਗਣਗੇ? ਆਪਣੇ ਨੇਤਰਿਤਵ ਦੀ ਨਿਖੇਧੀ ਕਰਨਗੇ?
ਕਿ ਜਦੋਂ ਪੰਜਾਬ ਦਾ ਪੁਨਰਗਠਨ ਹੋਇਆ, ਚੰਡੀਗੜ੍ਹ ਕਿਉਂ ਨਹੀਂ ਦਿੱਤਾ ਗਿਆ? ਕਿਆ ਉਸ ਵੇਲੇ ਦਾ ਜਿਹੜਾ ਕਾਂਗਰਸ ਦਾ ਨੇਤਰਤਵ ਹੈ ਉਹ ਉਹਦਾ ਵਿਰੋਧ ਕਰਨਗੇ, ਉਹਦੀ ਨਿਖੇਧੀ ਕਰਨਗੇ? ਐਵੇਂ ਉਂਗਲੀ ਨੂੰ ਖੂਨ ਲਾ ਕੇ ਸ਼ਹੀਦ ਹੋ ਕੇ ਬਾਂਗਾਂ ਮਾਰੀ ਜਾਣੀਆਂ। ਮੋਦੀ ਤਾਂ 11 ਸਾਲ ਤੋਂ ਆਇਆ। ਇਹ ਜਿਹੜੇ ਇਹ ਦਾਜ ਚ ਵਿਰਾਸਤ ਚ ਮਿਲੀਆਂ ਚੀਜ਼ਾਂ ਜਿਹਨੂੰ ਉਹ ਧੀਰੇ ਧੀਰੇ ਠੀਕ ਕਰ ਰਹੇ ਨੇ। ਇਹ ਗੱਲ ਪੰਜਾਬੀਆਂ ਨੂੰ ਵੀ ਸਮਝਣੀ ਚਾਹੀਦੀ ਹੈ। ਪੰਜਾਬ, ਪੰਜਾਬੀਅਤ ਔਰ ਪੰਜਾਬ ਦੇ ਜੁੜੇ ਮੁੱਦਿਆਂ ਨਾਲ ਮੋਦੀ ਸਾਹਿਬ ਜਿੰਨਾ ਪਿਆਰ ਕਰਦੇ ਨੇ, ਅੱਜ ਤੱਕ ਕੋਈ ਕਿਸੇ ਪ੍ਰਧਾਨ ਮੰਤਰੀ ਨੇ ਓਨਾ ਪਿਆਰ ਨਹੀਂ ਕੀਤਾ। ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਬਾਬਾ ਨਾਨਕ ਨੇ ਮੋਦੀ ਕੋਲੋਂ ਸੇਵਾ ਲਈ। ਇਹ ਤਾਂ ਪਤਾ ਨਹੀਂ ਕਿਹਨਾਂ ਕਿਹਨਾਂ ਦੀ ਢੰਡੋਰਾ ਪਿੱਟਦੇ ਰਹੇ। ਗੁਰੂ ਪੁੱਤਰਾਂ ਦਾ, ਸਾਹਿਬਜ਼ਾਦਿਆਂ ਦਾ, ਚਾਰੇ ਸਾਹਿਬਜ਼ਾਦਿਆਂ ਦਾ ਬਲੀਦਾਨ ਵਿਸ਼ਵ ਵਿਆਪੀ ਬਣਾਇਆ ਵੀਰ ਬਾਲ ਦਿਵਸ ਦੀ ਘੋਸ਼ਣਾ ਕਰਕੇ। ਇਹ ਸਾਡੇ ਨਾਲ ਗੱਲਾਂ ਕਰਨਗੇ? ਅਸੀਂ ਪੰਜਾਬ 'ਚ ਜੀਂਦੇ ਹਾਂ, ਪੰਜਾਬ ਲਈ ਜੀਂਦੇ ਹਾਂ, ਪੰਜਾਬੀਅਤ ਲਈ ਜੀਂਦੇ ਹਾਂ ਔਰ ਪੰਜਾਬ ਦੇ, ਲੇਕਿਨ ਅਸੀਂ ਧਰਮ ਦੀ ਆੜ ਨਹੀਂ ਲੈਂਦੇ। ਅਸੀਂ ਪੰਜਾਬ ਨੂੰ ਵਿਕਸਿਤ ਪੰਜਾਬ ਬਣਾਉਣਾ ਚਾਹੁੰਦੇ ਹਾਂ। ਦੂਜੇ ਸਟੇਟਾਂ ਦੇ ਨਾਲ ਉਹਦੀ ਜਿਹੜੀ ਗਣਨਾ ਹੈ, ਵੀਰਤਾ ਲਈ ਗਣਨਾ ਹੋਏ, ਉਹਦੀ ਵਿਕਾਸ ਲਈ, ਬੇਰੁਜ਼ਗਾਰੀ, ਕਿਸਾਨ, ਇਹਨਾਂ ਸਾਰੀਆਂ ਚੀਜ਼ਾਂ ਤੋਂ ਪੰਜਾਬ ਬਾਹਰ ਨਿਕਲੇ, ਨਸ਼ੇ ਤੋਂ ਬਾਹਰ ਨਿਕਲੇ। ਇਹਦੀ ਤੇ ਚਰਚਾ ਨਹੀਂ ਕਰਨੀ ਇਹਨਾਂ ਨੇ। ਨਾ ਇਹ ਨਸ਼ੇ ਤੇ ਚਰਚਾ ਕਰਦੇ ਨੇ, ਨਾ ਕਾਨੂੰਨ ਵਿਵਸਥਾ ਤੇ ਚਰਚਾ ਕਰਦੇ ਨੇ। ਜਾਂ 13 ਸਾਲ ਦੀ ਬੱਚੀ ਦੇ ਨਾਲ ਜਲੰਧਰ 'ਚ ਬਲਾਤਕਾਰ ਹੋ ਜਾਂਦਾ, ਲੁਧਿਆਣੇ ਦੇ ਅੰਦਰ 4 ਸਾਲ ਦੀ ਬੱਚੀ ਦੇ ਨਾਲ ਕੁਕਰਮ ਹੋ ਜਾਂਦਾ, ਉਹਦੇ ਤੇ ਕੋਈ ਚਰਚਾ ਨਹੀਂ ਹੈ। ਰੋਜ਼ ਪੰਜਾਬ ਦੇ ਅੰਦਰ ਗੋਲੀ ਚੱਲਦੀ ਹੈ, ਤਾਂ ਬੰਗਾ ਦੇ ਅੰਦਰ 40 ਗੋਲੀਆਂ ਚੱਲ ਗਈਆਂ, ਉਸ ਤੋਂ ਪਹਿਲਾਂ ਫਿਰੋਜ਼ਪੁਰ ਦੇ ਅੰਦਰ ਹੱਤਿਆ ਹੋ ਜਾਂਦੀ ਹੈ। ਪੰਜਾਬ ਦੇ ਬੇਸਿਕ ਮੁੱਦਿਆਂ ਤੋਂ ਧਿਆਨ ਜਦੋਂ ਜਦੋਂ, ਚਾਹੇ ਉਹ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਜਦੋਂ ਜਦੋਂ ਇਹ ਫੇਲ ਹੁੰਦੀ ਹੈ, ਇਹ ਪੰਜਾਬੀ ਕਿਉਂਕਿ ਵਿਚਾਰਾ ਦਿਲ ਨਾਲ ਸੋਚਦਾ, ਉਹ ਸਾਡੇ ਦਿਲਾਂ ਨਾਲ ਖੇਡਦੇ ਨੇ। ਇਹਨਾਂ ਤੋਂ ਬਾਜ਼ ਆਓ, ਇਹਨਾਂ ਕੋਲੋਂ ਪੰਜਾਬ ਦਾ ਕੋਈ ਭਲਾ ਨਹੀਂ ਹੋਣ ਵਾਲਾ, ਇਹ ਮੇਰਾ ਕਹਿਣਾ ਹੈ।
ਅਸ਼ਵਨੀ ਜੀ, ਜਿੰਨੇ ਵੀ ਲੀਡਰ ਉੱਥੇ ਆਉਂਦੇ ਨੇ, ਉਹ ਕਹਿੰਦੇ ਨੇ ਪੰਜਾਬ ਯੂਨੀਵਰਸਿਟੀ ਦਾ ਭਗਵਾਕਰਨ ਕੀਤਾ ਜਾ ਰਿਹਾ, ਜਿਹੜਾ ਉਹ ਹੋਣ ਨਹੀਂ ਦੇਣਗੇ। ਦੂਜਾ ਕੁਐਸਚਨ ਇਹ ਹੈ ਵੀ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ? ਤੁਸੀਂ ਕਿਉਂ ਨਹੀਂ ਜਾਂਦੇ?
ਮੈਂ ਜਿਹੜੀ ਗੱਲ ਕਹਿ ਰਿਹਾ,
ਸਾਰੀ ਲੀਡਰ ਉੱਥੇ ਪਹੁੰਚ ਰਹੀ ਹੈ, ਤੁਹਾਡੀ ਬੀਜੇਪੀ ਦਾ ਕੋਈ ਲੀਡਰ ਉੱਥੇ ਜਾਊਗਾ?
ਮੇਰਾ ਇਹ ਕਹਿਣਾ ਹੈ, ਅਸੀਂ ਪੰਜਾਬ ਦਾ ਪੰਜਾਬੀਕਰਨ ਠੀਕ ਤਰੀਕੇ ਨਾਲ ਹੋ ਜੇ, ਇਹਦੇ ਲਈ ਲੱਗੇ ਹਾਂ। ਇਹਨਾਂ ਨੇ ਪੰਜਾਬੀ ਦੀਆਂ ਗੱਲਾਂ ਕੀਤੀਆਂ, ਪੰਜਾਬ ਦੇ ਲਈ ਕੀਤਾ ਕੀ ਹੈ ਦੱਸ ਦੇਣਾ, ਪੰਜਾਬੀਅਤ ਲਈ ਕੀ ਕੀਤਾ? ਮੈਂ ਜਿਹੜੇ ਜਿਹੜੇ ਵਿਸ਼ੇ ਉਠਾਏ ਨੇ, ਇਹਦਾ ਜਵਾਬ ਦੇਣਾ। ਬਾਜਵਾ ਸਾਹਿਬ 'ਚ ਹਿੰਮਤ ਹੈ, ਹਰ ਵੇਲੇ ਮੀਡੀਆ 'ਚ ਰਹਿਣਾ ਉਹਨਾਂ ਦੀ ਆਦਤ ਹੈ, ਉਹ ਮਾਫੀ ਮੰਗਣ ਕਿ ਸਾਡੇ ਕੇਂਦਰ ਦੇ ਉਸ ਵੇਲੇ ਦੇ ਨੇਤਰਤਵ ਨੇ ਚੰਡੀਗੜ੍ਹ ਤੁਹਾਡੇ ਕੋਲੋਂ ਖੋਹਿਆ ਸੀ। ਕਹਿਣ ਨਾ, ਹੈ ਹਿੰਮਤ ਕਿਆ? ਨਹੀਂ ਕਹਿਣਗੇ। ਇੱਧਰ ਉੱਧਰ ਦੀਆਂ ਗੱਲਾਂ ਕਰਕੇ ਇਹ ਕਰਨ ਹੋ ਰਿਹਾ ਫਲਾਣਾ, ਕੋਈ ਕਰਨ ਨਹੀਂ ਹੋ ਰਿਹਾ। ਪੰਜਾਬ, ਪੰਜਾਬੀਆਂ ਦਾ ਗੌਰਵ, ਪੰਜਾਬੀਅਤ ਦੀ ਰਾਖੀ ਅਸੀਂ ਸਾਰੇ ਮਿਲ ਕੇ ਕਰਨ ਵਾਲੇ ਹਾਂ। ਪੰਜਾਬ ਵਿਕਾਸ ਦੀ ਰਾਹ ਤੇ ਚਲੇ। ਅਸੀਂ ਪੋਲੀਟੀਕਲ ਕਰਨ ਨਹੀਂ ਕਰਨਾ ਚਾਹੁੰਦੇ ਰਾਜਨੀਤੀ। ਰਾਜਨੀਤੀ ਮੁੱਦਿਆਂ ਦੇ ਆਧਾਰ ਤੇ ਕਰੋ ਵੀ ਸਾਡਾ ਸਿਰਫ ਇੰਨਾ ਕਹਿਣਾ।
ਕੱਲ 26 ਤਰੀਕ ਨੂੰ ਬੰਦ ਕਰ ਰਹੇ ਆ ਯੂਨੀਵਰਸਿਟੀ ਉਹ ਜਿਹੜੇ ਸਟੂਡੈਂਟ ਹੈਗੇ ਆ।
ਲੋਕਤਾਂਤਰਿਕ ਹੈ, ਸਟੂਡੈਂਟ ਆਪਣੀ ਗੱਲ ਕਰ ਰਹੇ ਨੇ, ਉਹਨਾਂ ਨੂੰ ਅਧਿਕਾਰ ਹੈ ਲੋਕਤੰਤਰ ਦੇ ਅੰਦਰ।
ਸ਼ਰਮਾ ਜੀ, ਜਿਸ ਤਰੀਕੇ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ ਪੂਰੇ ਪੰਜਾਬ ਦੇ ਵਿੱਚ, ਇੱਥੋਂ ਤੱਕ ਕਿ ਜਿਹੜੇ ਅਧਿਆਪਕ ਨੇ, ਬੀਓ ਨੇ, ਉਹਨਾਂ ਦੀ ਡਿਊਟੀਆਂ ਲਾਤੀਆਂ ਵੀ ਆਪਣੇ ਸਕੂਲਾਂ ਦੇ ਬੱਚੇ ਇਕੱਠੇ ਕਰਕੇ ਲੈ ਕੇ ਜਾਣੇ ਸੀਗੇ ਔਰ ਨਾਲ ਦੀ ਨਾਲ ਫਲੈਕਸ ਬੋਰਡ ਜਿਹੜੇ ਨੇ ਹਰੇਕ ਸਕੂਲ ਦੇ ਬਾਹਰ ਹਰੇਕ ਖੰਭੇ ਤੇ ਲੱਗਾ ਹੋਣਾ ਚਾਹੀਦਾ। ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਕਹਿੰਦੇ
ਦੇਖੋ, ਭਾਰਤੀ ਜਨਤਾ ਪਾਰਟੀ ਵੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਪੂਰੇ ਪੰਜਾਬ 'ਚ ਮਨਾ ਰਹੀ ਹੈ। ਹਰ ਪੰਜਾਬੀ ਨੂੰ ਮਨਾਉਣਾ ਚਾਹੀਦਾ ਔਰ ਆਪਣੇ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ। ਜਿਸ ਦਿਨ ਗੁਰੂ ਤੇਗ ਬਹਾਦਰ ਜੀ ਦੇ ਬਲੀਦਾਨ ਨੂੰ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਔਰ ਗੁਰੂ ਪੁੱਤਰਾਂ ਦੇ ਚਾਰੋਂ ਸਾਹਿਬਜ਼ਾਦਿਆਂ ਦਾ ਬਲੀਦਾਨ ਕਿਉਂ ਹੋਇਆ, ਕਿਸ ਲਈ ਹੋਇਆ? ਹਿੰਦ ਦੀ ਚਾਦਰ ਉਹਨਾਂ ਨੂੰ ਇਸ ਕਰਕੇ ਕਿਹਾ ਕਿਉਂਕਿ ਉਸ ਵੇਲੇ ਉਹਨਾਂ ਨੇ ਸਨਾਤਨ ਬਣਾਇਆ ਸੀ। ਬਹੁਤ ਸਾਰੇ ਲੋਕਾਂ ਦੇ ਅੰਦਰ ਇਹ ਹੁੰਦਾ ਕਿ ਜਨੇਊ ਔਰ ਤਿਲਕ ਉਹ ਬ੍ਰਾਹਮਣਾਂ ਦੀ ਨਿਸ਼ਾਨੀ ਨਹੀਂ ਹੈ ਕੱਲੀ। ਸਾਡੇ ਅੱਜ ਵੀ ਯੱਗੋਪਵੀਤ ਹੁੰਦਾ ਸਨਾਤਨ ਦੇ ਅੰਦਰ, ਕਿਸੇ ਦਾ ਵਿਆਹ ਹੁੰਦਾ ਨਾ ਤੇ ਉਹਨੂੰ ਯੱਗੋਪਵੀਤ ਕਰਾਇਆ ਜਾਂਦਾ ਉਹਦਾ, ਉਹ ਸਨਾਤਨ ਦੀ ਨਿਸ਼ਾਨੀ ਸੀ। ਸਨਾਤਨ ਲਈ ਉਹਨਾਂ ਨੇ ਐਡਾ ਵੱਡਾ ਬਲੀਦਾਨ ਹੋਇਆ, ਇਸ ਕਰਕੇ ਉਹ ਹਿੰਦ ਦੀ ਚਾਦਰ ਕਹਿਲਾਏ। ਔਰ ਉਹ ਨਾਲੇ ਛੋਟੇ ਦਾਇਰੇ ਤੇ ਨਹੀਂ, ਪੂਰਾ ਪੂਰਾ ਦੇਸ਼ ਉਹਨਾਂ ਦਾ, ਉਹ ਦੇਸ਼ ਦੇ ਨੇ। ਔਰ ਮੇਰਾ ਇਹਦੇ ਅੰਦਰ ਇਹ ਕਹਿਣਾ ਹੈ, ਗੁਰੂ ਪੁੱਤਰਾਂ ਦਾ ਇਤਿਹਾਸ ਬਲੀਦਾਨ ਅਗਰ ਘਰ ਘਰ ਪੁੱਜੇ ਨਾ ਤੇ ਪੰਜਾਬ 'ਚ ਜਿਹੜੇ ਲੋਕ ਪੰਜਾਬ ਨੂੰ ਅਲਗਾਵ ਦੀਆਂ ਗੱਲਾਂ ਕਰਦੇ ਆ ਨਾ, ਉਹ ਤਾਂ ਮਿਟ ਹੀ ਜਾਣ, ਉਹ ਮਿਟ ਹੀ ਜਾਣ। ਪੜ੍ਹ ਕੇ ਦੇਖੋ ਨਾ, ਭਾਈ ਮਤੀ ਦਾਸ ਕੌਣ ਸੀ, ਭਾਈ ਸਤੀ ਦਾਸ ਕੌਣ ਸੀ, ਭਾਈ ਦਿਆਲਾ ਜੀ ਕੌਣ ਸੀ, ਇੱਕ ਉਹ ਭਾਈ ਜੈਤਾ ਜੀ, ਭਾਈ ਜੈਤਾ ਜੀ ਕੌਣ ਸੀ, ਜੀਵਨ ਜੀ ਕੌਣ ਸੀ, ਕੌਣ ਸੀ। ਫਿਰ ਇੱਧਰ ਉੱਧਰ ਦੀ ਲੜਾਈ ਵਾਲੀ ਗੱਲ ਖਤਮ ਹੋ ਜਾਏ, ਲੇਕਿਨ ਮਰਿਆਦਾਵਾਂ ਦਾ ਧਿਆਨ ਹੋਣਾ ਚਾਹੀਦਾ। ਬੀਜੇਪੀ ਦੇ ਕਿਸੇ ਵੀ ਹੋਰਡਿੰਗ ਦੇ ਉੱਤੇ ਕਿਸੇ ਨੇਤਾ ਦੀ ਫੋਟੋ ਨਹੀਂ ਲੱਗ ਰਹੀ, ਸਿਰਫ ਨੌਵੇਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਦੀ ਫੋਟੋ ਲੱਗ ਰਹੀ ਹੈ। ਲੇਕਿਨ ਇਹ ਤੇ ਮੈਂ ਸਾਰੇ ਹੀ ਹੱਥ ਜੋੜੇ ਜੋੜੇ ਦੇਖੇ ਕਰਨਾ, ਮੈਨੂੰ ਇਉਂ ਲੱਗਦਾ ਕਿ ਇਹ ਕਹਿੰਦੇ ਸਾਡੇ ਵੱਲ ਦੇਖੋ, ਕੋਈ ਦੇਖਦਾ ਹੈ ਨਹੀਂ ਹੈ। ਕੀ ਜ਼ਰੂਰਤ ਸੀ ਮੈਨੂੰ ਦੱਸੋ? ਮਰਿਆਦਾਵਾਂ ਦਾ ਪਾਲਣ ਕਰਨਾ ਨਹੀਂ ਚਾਹੀਦਾ ਕਿਆ? ਕੋਈ ਮਰਿਆਦਾ ਦਾ ਸਕੂਲ ਦੇ ਬਾਹਰ ਵੀ ਦੇਖੋ, ਟਾਇਲਟ ਤੇ ਵੀ ਦੇਖੋ, ਇੱਧਰ ਵੀ ਦੇਖੋ, ਮਰਿਆਦਾਵਾਂ ਦਾ ਪਾਲਣ ਹੋਣਾ ਚਾਹੀਦਾ ਸੀ। ਇਹ ਦੁਰਭਾਗਯਪੂਰਨ ਹੈ। ਬਾਕੀ ਸਕੂਲਾਂ 'ਚ ਵੀ ਮਨਾਓ, ਕਾਲਜਾਂ 'ਚ ਵੀ ਮਨਾਓ, ਹਰ ਸੰਸਥਾ ਮਨਾਏ, ਲੇਕਿਨ ਮਰਿਆਦਾਵਾਂ ਦਾ ਪਾਲਣ ਕਰਕੇ ਇਹਨੂੰ ਕਰਨਾ ਚਾਹੀਦਾ। ਲੇਕਿਨ ਸਰਕਾਰ ਮੈਨੂੰ ਲੱਗਦਾ ਪ੍ਰਦਰਸ਼ਨ ਜ਼ਿਆਦਾ ਭਾਵ ਘੱਟ ਹੈ।
1 ਕਰੋੜ ਦਾ ਅੰਦਾਜ਼ਾ ਸੀਗਾ, ਪਰ ਕਹਿੰਦੇ 5 ਤੋਂ 7 ਹਜ਼ਾਰ ਬੰਦਾ ਵੀ ਪੂਰਾ ਨਹੀਂ ਸੀਗਾ ਉਹ।
ਚਲੋ, ਮੈਂ ਸੰਖਿਆ ਸੁੰਖਿਆ 'ਚ ਨਹੀਂ ਪੈਣਾ ਚਾਹੁੰਦਾ, ਕਿਉਂਕਿ ਉਹ ਮਹਾਪੁਰਸ਼ਾਂ ਦੇ ਨੂੰ ਦੇ ਸ਼ਹਾਦਤ ਜਿਹੜੀ ਹੈ ਨਾ, ਅਸੰਖਯ ਲੋਕ ਐਸੇ ਨੇ ਜਿਨ੍ਹਾਂ ਦੀ ਸ਼ਰਧਾ ਉਹਨਾਂ ਦੇ ਪ੍ਰਤੀ ਹੈ। ਇਹ ਕਾਰਜਕ੍ਰਮ ਦੇ ਮਾਧਿਅਮ ਨਾਲ ਹੀ ਨਹੀਂ, ਅਸੰਖਯ ਲੋਕ ਨੇ ਜਿਹੜੇ ਆਪਣੇ ਆਪਣੇ ਤਰੀਕੇ ਨਾਲ ਉਹਨਾਂ ਨੂੰ ਨਮਨ ਕਰ ਰਹੇ ਨੇ।
ਅਸ਼ਵਨੀ ਜੀ, ਅਕਾਲੀ ਦਲ ਨਾਲ ਬੀਜੇਪੀ ਦਾ ਅਲਾਈਅੰਸ ਨੂੰ ਲੈ ਕੇ ਤੁਹਾਡਾ ਕੀ ਰਿਐਕਸ਼ਨ ਹੈ?
ਸ਼੍ਰੀ ਰਾਮ ਸਰ,
ਮੈਨੂੰ ਲੱਗਦਾ ਕਿ ਅੱਜ ਇੱਥੋਂ ਤੱਕ ਹੀ ਰਹਿਣ ਦਈਏ ਤੇ ਚੰਗਾ ਰਹੂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, thank you.
Sir, ਇੱਕ ਮਿੰਟ ਲਾਸਟ ਹੈ ਕਿ ਅੱਜ ਸ਼੍ਰੀ ਰਾਮ ਮੰਦਿਰ ਦਾ ਕੰਮ ਪੂਰਾ ਹੋਇਆ, ਧਰਮ ਧਵਜ ਲਹਿਰਾਇਆ ਜਾਏਗਾ ਗਿਆ ਪ੍ਰਧਾਨ ਮੰਤਰੀ ਸਾਹਿਬ ਵੱਲੋਂ, ਕਿਵੇਂ ਦੇਖਦੇ ਹੋ ਜੀ?
ਹਾਂ, ਅੱਜ ਪੂਰੇ ਹਿੰਦੁਸਤਾਨ ਦੇ ਲਈ, ਪੂਰੇ ਰਾਮ ਭਗਤਾਂ ਲਈ, ਪੂਰੇ ਸਨਾਤਨੀਆਂ ਦੇ ਲਈ ਗੌਰਵਸ਼ਾਲੀ ਦਿਨ ਹੈ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੁਆਰਾ ਉਹਨਾਂ ਦੇ ਕਰ ਕਮਲਾਂ ਦੇ ਨਾਲ ਧਰਮ ਧਵਜ ਜਿਹੜੀ ਹੈ ਉਹ ਉੱਥੇ ਸਥਾਪਿਤ ਕੀਤੀ ਗਈ ਹੈ, ਲਗਾਈ ਗਈ ਹੈ। ਔਰ ਜਦੋਂ ਵੀ ਕੋਈ ਰਾਜ ਦੀ ਗੱਲ ਆਉਂਦੀ ਹੈ ਤੇ ਰਾਮ ਰਾਜ ਦੀ ਗੱਲ ਆਉਂਦੀ ਹੈ। ਰਾਮ ਇਸ ਦੇਸ਼ ਦੀ ਪ੍ਰਾਣ ਵਾਯੂ ਨੇ, ਰਾਮ ਇਸ ਦੇਸ਼ ਦੀ ਆਤਮਾ ਨੇ, ਰਾਮ ਹੀ ਸੱਤਿ ਹੈ। ਜੋ ਬੱਚਾ ਪੈਦਾ ਹੁੰਦਾ ਤੇ ਰਾਮ, ਬੱਚਾ ਜੋ ਆਪਣੀ ਜੀਵਨ ਯਾਤਰਾ ਸਮਾਪਤ ਕਰਦਾ ਕਹਿੰਦਾ ਰਾਮ ਨਾਮ ਸੱਤਿ ਹੈ। ਰਾਮ ਰਾਜ ਦੀ ਸਥਾਪਨਾ ਦਾ ਮਤਲਬ ਲੋਕਤਾਂਤਰਿਕ ਤਰੀਕੇ ਦੇ ਨਾਲ ਰਾਜ ਕਰਨਾ, ਐਸਾ ਰਾਜ ਜਿਹ 'ਚ ਨਾ ਜਾਤੀ ਹੋਏ, ਨਾ ਬਰਾਦਰੀ ਹੋਏ, ਨਾ ਪੰਥ ਹੋਏ, ਉਹ ਸਭ ਧਰਮਾਂ ਦਾ ਆਦਰ ਕਰਦੇ ਹੋਏ, ਸਤਿਕਾਰ ਕਰਦੇ ਹੋਏ ਅੰਤਿਮ ਵਿਅਕਤੀ ਵੀ ਸਮਰਿੱਧ ਹੋਏ ਤੇ ਇਹ ਰਾਸ਼ਟਰ ਸਮਰਿੱਧ ਬਣੇਗਾ। ਐਸੀ ਕਲਪਨਾ ਰਾਮ ਰਾਜ ਦੀ ਹੈ। ਔਰ ਮੈਨੂੰ ਲੱਗਦਾ ਇਹ ਕੇਵਲ ਧਵਜਾਰੋਹਣ ਨਹੀਂ ਹੋਇਆ, ਦੇਸ਼ ਦਾ ਵਿਸ਼ਵ ਸਤਰ ਦੇ ਉੱਤੇ ਉਹਦੇ ਵੱਲ ਇਹ ਦੇਸ਼ ਜਾਏਗਾ, ਦੁਨੀਆ ਦਾ ਸ਼ਕਤੀਸ਼ਾਲੀ ਰਾਸ਼ਟਰ ਬਣੇਗਾ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਵੀ ਅੱਜ ਆਪਣੇ ਸੰਬੋਧਨ ਦੇ ਅੰਦਰ ਇਹਦੀ ਪੂਰੀ ਰਾਮ ਰਾਜ ਦੀ ਵਿਆਖਿਆ ਜਿਹੜੀ ਉੱਥੇ ਕੀਤੀ ਹੈ, ਮੈਨੂੰ ਲੱਗਦਾ ਕਿ ਉਹ ਸਭ ਦੇ ਜੀਵਨ ਦਾ ਹਿੱਸਾ ਬਣਨੀ ਚਾਹੀਦੀ ਹੈ। ਔਰ ਅੱਜ ਦੇ ਇਸ ਸ਼ੁਭ ਦਿਨ ਦੇ ਉੱਤੇ ਜਿਹੜਾ ਉਹ ਧਵਜਾਰੋਹਣ ਹੋਇਆ, ਸਭ ਨੂੰ ਜੈ ਸ਼੍ਰੀ ਰਾਮ।
ਅਸ਼ਵਨੀ ਜੀ, ਇੱਕ ਨਾ ਐਸਜੀਪੀਸੀ ਦੇ ਤੇ ਇੱਕ ਭਾਈ ਹਰਪਾਲ ਸਿੰਘ ਹੋਰਾਂ ਦਾ YouTube channel suspend ਕੀਤੇ ਗਏ ਆ, ਕਹਿੰਦੇ ਕਿ ਵੱਡੇ ਪੱਧਰ
ਸ਼ਰਮਾ ਜੀ,
ਤੁਹਾਨੂੰ ਪਤਾ ਹੈ ਕਿ ਉਹ ਟੈਕਨੀਕਲੀ ਕੋਈ ਪ੍ਰੋਬਲਮ ਹੈ।
ਤੇ।
ਬੀਜੇਪੀ ਨੇ ਸਭ ਤੋਂ ਪਹਿਲਾਂ ਉਹਦੇ ਤੇ ਐਕਟ ਕੀਤਾ ਕਿ ਇਸ ਵੇਲੇ ਐਸੇ ਦਿਨ ਚੱਲ ਰਹੇ ਹੈ ਜਿਸ ਵੇਲੇ ਇਸ ਤਰੀਕੇ ਦਾ ਇਹ ਮਾਮਲਾ ਸਾਹਮਣੇ ਨਹੀਂ ਆਉਣਾ ਚਾਹੀਦਾ ਸੀ।
ਔਰ ਇਹਦੇ ਅੰਦਰ ਕਿਤੇ ਕੋਈ ਸਰਕਾਰ ਸਰਕੂਰ ਨਹੀਂ ਹੈ। ਸਰਕਾਰ ਤਾਂ ਇਹਦੇ ਫੇਵਰ ਚ ਹੈ ਕਿ ਇੱਕ ਇਹਨਾਂ ਦਿਨਾਂ ਦੇ ਅੰਦਰ ਜਦੋਂ ਪੂਰਾ ਦੇਸ਼ ਨਹੀਂ ਪੂਰਾ ਵਿਸ਼ਵ ਸ਼ਹਾਦਤ ਨੂੰ ਨਮਨ ਕਰ ਰਿਹਾ ਹੈ, ਉਸ ਵੇਲੇ ਐਸਜੀਪੀਸੀ ਦੇ YouTube handle ਦਾ ਜਿਹੜਾ ਬੰਦ ਹੋਣਾ ਹੈ, ਸਸਪੈਂਡ ਹੋਣਾ ਹੈ, ਉਹ ਦੁਰਭਾਗਿਆਪੂਰਨ ਸੀ।
ਡੀਜੀਪੀ ਪੰਜਾਬ ਨੂੰ ECI ਨੇ ਤਲਬ ਕੀਤਾ, ਅੱਜ 3 ਵਜੇ ਪੇਸ਼ ਹੋ ਰਹੇ ਨੇ। ਪੂਰੀ ਸਥਿਤੀ ਨੂੰ ਕਿਵੇਂ ਦੇਖਦੇ ਹੋ? ਤਰਨਤਾਰਨ ਬਾਈ ਇਲੈਕਸ਼ਨ ਨੂੰ ਲੈ ਕੇ ਪਹਿਲਾਂ ਸਸਪੈਂਡ ਹੋਏ ਐਸਐਸਪੀ ਔਰ ਹੁਣ ਡੀਜੀਪੀ ਤਲਬ ਕਰ ਲੈਣਾ ECI।
ਦੇਖਦੇ ਹਾਂ ਉਹਨਾਂ ਦਾ ਜਵਾਬ ਕੀ ਆਂਦਾ, ਲੇਕਿਨ ਉੱਥੇ ਜੋ ਕੁਝ ਹੋਇਆ ਸਭ ਨੇ ਦੇਖਿਆ। ਧੰਨਵਾਦ।
साहब में एक यानी इजलास किया था, उस दौरान
ਪੰਜਾਬੀ 'ਚ ਬੋਲਣਾ ਮੈਂ।
ਪੰਜਾਬੀ ਸਰ, ਜਿਹੜਾ ਇਜਲਾਸ ਹੋਇਆ ਸੀ ਕੱਲ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਉੱਥੇ ਕੱਲ ਪ੍ਰਤਾਪ ਸਿੰਘ ਬਾਜਵਾ ਬੜੇ ਐਲੀਗੇਸ਼ਨ ਲਾਉਂਦੇ ਹੋਏ ਨਜ਼ਰ ਆਏ ਨੇ ਕੇਂਦਰ।
ਸਭ ਤੋਂ ਪਹਿਲਾਂ ਤੇ ਅੱਜ ਦੇ ਸ਼ਹੀਦੀ ਦਿਹਾੜੇ ਤੇ ਨੌਵੇਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਤ ਸ਼ਤ ਨਮਨ ਹੈ। ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਪ੍ਰਤੀ ਵੀ ਸ਼ਤ ਸ਼ਤ ਨਮਨ ਕਰਦੇ ਹੋਏ ਕੱਲ ਪੰਜਾਬ ਦੀ ਵਿਧਾਨ ਸਭਾ ਸ਼੍ਰੀ ਅਨੰਦਪੁਰ ਸਾਹਿਬ ਦੇ ਅੰਦਰ ਸਰਕਾਰ ਦੁਆਰਾ ਆਯੋਜਿਤ ਹੋਈ, ਲੇਕਿਨ ਗੁਰੂਆਂ ਦੀ ਪਵਿੱਤਰ ਨਗਰੀ ਦੇ ਅੰਦਰ ਜਿੱਥੇ ਖਾਲਸਾ ਦੀ ਸਿਰਜਣਾ ਹੋਈ ਹੋਏ, ਤਵੱਕੋ ਤੇ ਇਹ ਕੀਤੀ ਜਾ ਰਹੀ ਸੀ ਕਿ ਉੱਥੇ ਜਿਸ ਮਕਸਦ ਨੂੰ ਲੈ ਕੇ ਜਿਹੜਾ ਸੰਦੇਸ਼ ਦੇਣ ਦੇ ਲਈ ਸਪੈਸ਼ਲ ਸਦਨ ਉੱਥੇ ਬੁਲਾਇਆ ਹੈ, ਉਹਨਾਂ ਗੁਰੂਆਂ ਨੂੰ, ਸਨਾਤਨ ਦੇ ਰਾਖੇ ਨੂੰ, ਹਿੰਦ ਦੀ ਚਾਦਰ ਨੂੰ ਸ਼ਰਧਾਂਜਲੀ ਦਿੰਦੇ ਹੋਏ ਕੋਈ ਵੀ ਰਾਜਨੀਤਿਕ ਗੱਲ ਨਹੀਂ ਹੋਏਗੀ। ਲੇਕਿਨ ਕਾਂਗਰਸ ਮਜਬੂਰ ਹੈ ਮੈਨੂੰ ਲੱਗਦਾ। ਕਾਂਗਰਸ ਦੀ ਮਾਨਸਿਕਤਾ ਔਰ ਸਰਕਾਰ ਦੀ ਮਾਨਸਿਕਤਾ ਵੀ ਇੱਕੋ ਤਰ੍ਹਾਂ ਦੀ ਹੈ ਔਰ ਉਸ ਪਵਿੱਤਰ ਦਿਹਾੜੇ ਨੂੰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਮਰਿਆਦਾਵਾਂ ਦਾ ਉਲੰਘਣ ਵੀ ਕੀਤਾ, ਮਕਸਦ ਤੋਂ ਦੂਰ ਗਏ ਨੇ। ਕਾਂਗਰਸ ਔਰ ਕਾਂਗਰਸ ਦੇ ਨੇਤਾ ਐਲਓਪੀ ਪ੍ਰਤਾਪ ਬਾਜਵਾ ਉੱਦਾਂ ਤਾਂ ਸਾਡੇ ਭਰਾ ਨੇ, ਲੇਕਿਨ ਮੈਨੂੰ ਲੱਗਦਾ ਕਿ ਉੱਪਰ ਵਾਲਿਆਂ ਨੂੰ ਖੁਸ਼ ਕਰਨ ਦੇ ਚੱਕਰ 'ਚ ਉਹ ਗੱਲ ਜਗ੍ਹਾ ਜਿਹੜੀ ਚੁਣੀ ਉਹਨਾਂ ਨੇ ਆਪਣੀ ਗੱਲ ਕਹਿਣ ਲਈ, ਉਹ ਪੂਰੀ ਤਰ੍ਹਾਂ ਨਾਲ ਤੱਥਿਆਂ ਤੋਂ ਦੂਰ ਵੀ ਸੀ ਔਰ ਮਰਿਆਦਾ ਦਾ ਉਲੰਘਣ ਵੀ ਸੀ। ਮੇਰਾ ਇਹ ਕਹਿਣਾ ਹੈ, ਉਹ ਬੋਲਦੇ ਬੋਲਦੇ ਬੋਲ ਗਏ ਕਿ ਪੰਜਾਬ ਜਿਹੜਾ ਉਹ ਰਾਸ਼ਟਰਪਤੀ ਰਾਜ ਦੀ ਓਰ ਅੱਗੇ ਵਧ ਰਿਹਾ। ਅੱਛਾ, ਬੋਲ ਕੌਣ ਰਿਹਾ?
ਛੱਜ ਤੇ ਬੋਲੇ ਛਾਨਣੀ ਕੀ ਬੋਲੇ। ਬਾਜਵਾ ਸਾਹਿਬ, ਕਾਂਗਰਸ ਦਾ ਇਤਿਹਾਸ ਅਗਰ ਯਾਦ ਨਹੀਂ ਹੈ ਤੇ ਪੜ੍ਹ ਲਓ, ਆਪਣੇ ਮੰਜੇ ਥੱਲੇ ਸੋਟਾ ਮਾਰ ਲਓ ਚੰਗੀ ਤਰ੍ਹਾਂ ਨਾਲ। ਇਹ ਉਹ ਕਾਂਗਰਸ ਹੈ ਜਿਨ 1952 ਤੋਂ ਲੈ ਕੇ 1996 ਦੇ ਵਿਚਕਾਰ 7 ਵਾਰ ਲੋਕਤਾਂਤਰਿਕ ਬਣੀਆਂ ਹੋਈਆਂ ਸਰਕਾਰਾਂ ਨੂੰ ਤੋੜਿਆ। ਅਗਰ ਲੋਕਤੰਤਰ ਦਾ ਘਾਣ ਕਿਸੇ ਨੇ ਕੀਤਾ ਹੈ ਤੇ ਉਹ ਕਾਂਗਰਸ ਨੇ ਕੀਤਾ ਹੈ। ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਰਾਸ਼ਟਰਪਤੀ ਰਾਜ ਦੇ ਵਿਰੋਧ 'ਚ ਸਵਰ ਉਠਾਉਣ ਵਾਲੀ ਪਾਰਟੀ ਹੈ ਔਰ ਜਦ ਦੇ ਨਰਿੰਦਰ ਭਾਈ ਮੋਦੀ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ, ਅਸੀਂ ਹਮੇਸ਼ਾ ਲੋਕਤੰਤਰ ਦੇ ਉੱਤੇ ਪਹਿਰਾ ਦਿੱਤਾ। ਦੂਜੀ ਗੱਲ, ਕੱਲ ਪਵਿੱਤਰ ਸਦਨ ਦੇ ਅੰਦਰ ਸ਼ਰਧਾਂਜਲੀ ਦੇਣ ਦੀ ਜਗ੍ਹਾ ਇਹ ਤਿੰਨੇ ਹੀ ਪਾਰਟੀਆਂ, ਚਾਹੇ ਅਕਾਲੀ ਹੋਣ, ਚਾਹੇ ਕਾਂਗਰਸ ਹੋਏ, ਚਾਹੇ ਆਮ ਆਦਮੀ ਪਾਰਟੀ ਹੋਏ, ਮੈਨੂੰ ਲੱਗਦਾ ਬੀਜੇਪੀ ਕੋਲੋਂ ਬੜੇ ਡਰੇ ਹੋਏ ਨੇ, ਸਹਿਮੇ ਹੋਏ ਨੇ ਬੀਜੇਪੀ ਦੇ ਵਿਕਾਸ ਨੂੰ ਲੈ ਕੇ, ਬੀਜੇਪੀ ਦੀ ਪੰਜਾਬ 'ਚ ਵੱਧਦੀ ਹੋਈ ਹੋਂਦ ਨੂੰ ਲੈ ਕੇ ਫਟਾਫਟ ਇਕੱਠੇ ਹੋ ਜਾਂਦੇ ਨੇ। ਚੰਡੀਗੜ੍ਹ ਨੂੰ ਕੀ ਹੋਇਆ ਨਾ, ਚੰਡੀਗੜ੍ਹ ਦੇ ਉੱਤੇ ਬੀਜੇਪੀ ਦਾ ਸਟੈਂਡ ਸਭ ਪੰਜਾਬ ਦਾ ਬੜੀ ਦੇਰ ਤੋਂ ਸਪਸ਼ਟ ਹੈ। ਮੈਂ 2012 'ਚ ਵੀ ਐਮਐਲਏ ਸੀ, ਤਾਂ ਵੀ ਸਦਨ ਦੇ ਪਟਲ ਤੇ ਬੀਜੇਪੀ ਨੇ ਆਪਣਾ ਸਟੈਂਡ, ਅੱਜ ਤੱਕ ਬੀਜੇਪੀ ਐਸੀ ਪਾਰਟੀ ਹੈ, ਪਾਣੀ ਦਾ ਮਾਮਲਾ ਹੋਏ, ਚੰਡੀਗੜ੍ਹ ਦਾ ਮਾਮਲਾ ਹੋਏ, ਯੂਨੀਵਰਸਿਟੀ ਦਾ ਮਾਮਲਾ ਹੋਏ, ਅਸੀਂ ਬਾਰ-ਬਾਰ ਕਲੀਅਰ ਕਰ ਚੁੱਕੇ ਹਾਂ ਕਿ ਪੰਜਾਬ ਦੇ ਹਿੱਤਾਂ ਨੂੰ ਕਿਸੇ ਵੀ ਕੀਮਤ ਤੇ ਘਾਤ ਨਹੀਂ ਲੱਗਣ ਦਿੱਤਾ ਜਾਏਗਾ, ਅਸੀਂ ਪੂਰੀ ਤਰ੍ਹਾਂ ਉਹਦੇ ਨਾਲ ਖੜੇ ਹਾਂ। ਇਹਦੇ ਬਾਵਜੂਦ ਵੀ ਰਾਜਨੀਤੀ ਕਰਨ ਲਈ ਉਹ ਦਿਹਾੜਾ ਕਿਹੜਾ ਚੁਣ ਰਹੇ ਨੇ, ਦਿਨ ਕਿਹੜਾ ਚੁਣ ਰਹੇ ਨੇ, ਜਿੱਥੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਨਮਨ ਕਰਨਾ ਸੀ, ਇਤਿਹਾਸ ਨੂੰ ਯਾਦ ਕਰਨਾ ਸੀ, ਕਿਉਂ ਬਲੀਦਾਨ ਹੋਇਆ, ਕਿਹਦੇ ਲਈ ਬਲੀਦਾਨ ਹੋਇਆ ਔਰ ਕਿਹਨਾਂ ਕਿਹਨਾਂ ਨੇ ਬਲੀਦਾਨ ਦਿੱਤਾ, ਇਹ ਆਪਣੀ ਰਾਜਨੀਤੀ ਕਰ ਰਹੇ ਨੇ। ਮੈਨੂੰ ਲੱਗਦਾ ਇਹ ਤੋਂ ਮੁੱਖ ਮੰਤਰੀ ਨੂੰ ਵੀ ਬਾਜ ਆਉਣਾ ਚਾਹੀਦਾ ਸੀ, ਮੁੱਖ ਮੰਤਰੀ ਨੂੰ ਵੀ ਬਾਜ ਆਉਣਾ ਚਾਹੀਦਾ ਸੀ। ਇਸ ਕਰਕੇ ਮੇਰਾ ਕੇਵਲ ਇਤਨਾ ਕਹਿਣਾ ਕਿ ਪਵਿੱਤਰਤਾ ਰੱਖਣੀ ਚਾਹੀਦੀ ਸੀ, ਉਹ ਪਵਿੱਤਰਤਾ ਕਿਤੇ ਨਾ ਕਿਤੇ ਭੰਗ ਹੋਈ ਹੈ। ਔਰ ਜਿਹੜੀਆਂ ਕੱਲ ਘੋਸ਼ਣਾ ਵੀ ਮੁੱਖ ਮੰਤਰੀ ਜੀ ਨੇ ਕੀਤੀ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਆਪਣਾ ਤਲਵੰਡੀ ਸਾਬੋ ਔਰ ਸ਼੍ਰੀ ਅੰਮ੍ਰਿਤਸਰ, ਬੀਜੇਪੀ ਦਾ ਬੜਾ ਸਾਫ਼ ਮੰਨਣਾ, ਪੰਜਾਬ ਦੀ ਰਾਜਨੀਤਿਕ ਰਾਜਧਾਨੀ ਚੰਡੀਗੜ੍ਹ ਹੈ, ਪਰ ਸਾਂਸਕ੍ਰਿਤਿਕ ਔਰ ਧਾਰਮਿਕ ਰਾਜਧਾਨੀ ਅੰਮ੍ਰਿਤਸਰ ਹੈ। ਦੋ ਸ਼ਹਿਰਾਂ ਦੇ ਉੱਤੇ ਜਿਹੜੀ ਘੋਸ਼ਣਾ, ਉਹ ਤਾਂ ਸਿੱਧੀ ਸਿੱਧੀ ਸਮਝ ਆ ਰਹੀ ਹੈ ਕਿ ਇਹਨੂੰ ਧਾਰਮਿਕ ਸ਼ਹਿਰ ਹੋਣ ਦੇ ਕਾਰਨ ਹੋਲੀ ਸਿਟੀ ਦਾ ਦਰਜਾ ਦੇ ਕੇ ਇੱਥੇ ਮੀਟ ਦੀਆਂ ਦੁਕਾਨਾਂ, ਸ਼ਰਾਬ ਦੀਆਂ ਦੁਕਾਨਾਂ, ਬੀੜੀ ਸਿਗਰਟ ਬੰਦ ਕਰਾਂਗੇ। ਲੇਕਿਨ ਅੰਮ੍ਰਿਤਸਰ ਨੂੰ ਲੈ ਕੇ ਮੈਨੂੰ ਲੱਗਦਾ ਗੋਲਮੋਲ ਹੋ ਗਿਆ ਮਾਮਲਾ।
ਸ਼੍ਰੀ ਦਰਬਾਰ ਸਾਹਿਬ ਦੇ ਗਲਿਆਰਾ ਜਿਹੜਾ ਬਣਿਆ ਹੋਇਆ, ਉਹਦੇ ਅੰਦਰ ਤੇ ਆਲਰੇਡੀ ਨਾ ਹੀ ਸ਼ਰਾਬ ਦੀ ਦੁਕਾਨ ਹੈ, ਨਾ ਹੀ ਸਿਗਰਟ ਬੀੜੀ ਦੀ, ਨਾ ਹੀ ਉਹ ਹੈ। ਉਹਨੂੰ ਮੁੱਖ ਮੰਤਰੀ ਜੀ ਨੇ ਕ੍ਰੈਡਿਟ ਲੈਣ ਦੇ ਚੱਕਰ 'ਚ ਨਾ ਗੋਲਮੋਲ ਕੀਤਾ। ਮੇਰਾ ਇਹ ਕਹਿਣਾ ਹੈ, ਅੰਮ੍ਰਿਤਸਰ ਸ਼੍ਰੀ ਦੁਰਗਿਆਣਾ ਮੰਦਿਰ ਵੀ ਹੈ, ਉੱਥੇ ਸ਼੍ਰੀ ਰਾਮ ਤੀਰਥ ਵੀ ਹੈ। ਉਹ ਹੋਲੀ ਸਿਟੀ ਕਰਨੀ ਹੈ ਤੇ ਪੂਰਨ ਰੂਪ 'ਚ ਕਰੋ ਔਰ ਐਵੇਂ ਕੇਵਲ ਵਾਹ ਵਾਹ ਲਈ ਨਾ ਕਰੋ। ਤੁਹਾਡਾ ਕੋਈ ਕੁਐਸਚਨ ਹੈ? ਦੱਸੋ।
ਹੁਣ ਉਹ ਕਹਿੰਦੇ ਜੀ ਵਾਲਡ ਸਿਟੀ ਜਿਹੜੀ ਆ ਅੰਮ੍ਰਿਤਸਰ ਦੇ ਵਿੱਚ, ਯਾਨੀ ਜਿਹੜਾ ਪੁਰਾਣਾ ਅੰਮ੍ਰਿਤਸਰ ਸ਼ਹਿਰ ਹੁੰਦਾ ਸੀ, ਉਸ ਦੇ ਵਿੱਚ ਸਾਰੇ ਨੂੰ ਪਵਿੱਤਰ ਘੋਸ਼ਿਤ ਕਰ ਦਿੱਤਾ ਗਿਆ, ਉਸ ਦੇ ਵਿੱਚ ਹੁਣ ਪ੍ਰਤੀਬੰਧ ਜਾਰੀ ਰਹਿਣਗੇ।
ਤੁਸੀਂ ਜਰਾ ਉਹਨਾਂ ਦਾ ਬਿਆਨ ਕੱਲ ਦਾ ਉਹ ਪਟਲ ਤੇ ਜਿਹੜਾ ਬੋਲਿਆ, ਉਹ ਕਨਫਿਊਜ਼ਨ ਕ੍ਰੀਏਟ ਕਰਦਾ। ਅਗਰ ਉਹ ਇਹਨੂੰ ਕਲੀਅਰ ਕਰਨ ਕਿ ਉਹਦਾ ਦਾਇਰਾ ਕਿੰਨਾ ਕੁ ਵਧਾਇਆ, ਉਹ ਜਿਹੜੇ ਆ ਜਾਂਦਾ ਹੈ ਨੋਟੀਫਿਕੇਸ਼ਨ।
ਸਪੀਕਰ ਸਾਹਿਬ ਨੇ ਖੁਦ।